ਸ਼ੁਰੂ ਕਰੋ ਕਮੈਂਟਰੀ।
ਮੈਂ?
ਹਾਂਜੀ, ਓ ਬੱਲੇ ਬੱਲੇ।
ਵਧੀਆ ਗੱਡੀ ਆ, ਸਸਤੇ ਚ ਮਿਲ ਜੂਗੀ।
ਕਾਲ ਜੀ ਸਾਰਿਆਂ ਨੂੰ। ਤੇ ਅੱਜ ਵਿਹਲੇ ਸੀਗੇ ਤੇ ਛੁੱਟੀਆਂ ਵੀ ਤਕਰੀਬਨ ਮੁੱਕ ਗਈਆਂ, ਸਕੂਲ ਲੱਗਣ ਵਾਲੇ ਆ ਤੇ ਮਾਲਕ ਮੇਰੇ ਗਏ ਹੋਏ ਸੀਗੇ ਪਿੰਡ ਤੇ ਮਾਲਕਾਂ ਨੂੰ ਲੈਣ ਚੱਲੇ ਆ। ਤੇ ਰਸਤੇ ਦੇ ਵਿੱਚ ਆ ਵੀਰ ਮਿਲਿਆ। ਵੀਰ ਕਿੱਥੋਂ ਮਿਲਿਆ? ਵੀਰ ਮਿਲਿਆ ਆਪਾਂ ਨੂੰ ਕੁਰਾਲੀ ਦੀਆਂ ਲਾਈਟਾਂ ਤੋਂ। ਇਹਨੇ ਜਾਣਾ ਸੀਗਾ, ਕਿੱਥੇ ਜਾਣਾ ਵੀ ਛੋਟੇ ਵੀਰ?
ਮੈਂ ਟੋਲ ਤੇ, ਕਾਠਗੜ੍ਹ ਵਾਲੇ ਟੋਲ ਤੇ।
ਕਾਠਗੜ੍ਹ ਵਾਲੇ ਟੋਲ ਤੇ ਜਾਣਾ। ਤੇ ਮਰੂੰਡਾ ਇਹ ਵੀਰ ਵੇਚਦਾ ਮਰੂੰਡੇ ਲਾਈਟਾਂ ਤੇ। ਦੇਖੋ, ਇਸ ਛੋਟੇ ਵੀਰ ਦੀ ਮਿਹਨਤ ਆ, ਇਹ ਦੱਸ ਰਿਹਾ ਕਿ ਇਹ ਪੜ੍ਹਦਾ ਵੀ ਆ। ਕਿਹੜੀ ਕਲਾਸ ਚ ਪੜ੍ਹਦਾ?
7 ਚ।
ਸੱਤਵੀਂ ਚ ਪੜ੍ਹਦਾ ਇਹ ਤੇ ਇਹਦਾ ਸਿਰ ਤੇ ਡੈਡੀ ਨਹੀਂ ਹੈਗਾ। ਚਲੋ ਮਿਹਨਤ ਕਰਦਾ ਵਿਚਾਰਾ, ਬਹੁਤ ਔਖਾ ਇਹੋ ਜਿਹੀ ਧੁੱਪ 'ਚ, ਗਰਮੀ 'ਚ, ਹੈ ਨਾ। ਮਹਾਰਾਜ ਇਹਨੂੰ ਤੰਦਰੁਸਤੀ ਦੇਵੇ ਤੇ ਇਹਦੀ ਮਿਹਨਤ ਨੂੰ ਫਲ ਲਾਵੇ। ਇਹਨੇ ਮੈਨੂੰ ਇੱਕ ਮਰੂੰਡਾ ਦਿੱਤਾ ਵੀ ਆ, ਕਹਿੰਦਾ ਕਿ ਵੀਰੇ ਖਾ ਲਈਂ। ਚਲੋ ਮੈਂ ਤਾਂ ਕੀ ਖਾਣਾ, ਮੈਂ ਰੱਖ ਲਿਆ। ਮੈਂ ਕਿਹਾ ਚੱਲ ਗਾਂਹ ਨਿਆਣੇ ਖਾ ਲੈਣਗੇ ਤੇ ਆਪਾਂ ਫ੍ਰੀ 'ਚ ਤਾਂ ਨਹੀਂ ਦਵਾਂਗੇ ਇਹਨੂੰ ਇਹਦੇ ਮਰੂੰਡੇ ਦੇ ਪੈਸੇ। ਤੇ ਬਾਕੀ ਗੱਲਾਂ ਬਾਤਾਂ, ਆ ਜਾਓ ਫਿਰ। ਆ ਗਈ ਦਿੱਲੀ ਦੀ ਡਿਊਟੀ ਤੇ ਇਸ ਕਰਕੇ ਆਪਾਂ ਥੋੜ੍ਹੀ ਜਿਹੀ ਸਪੀਡ ਵਧਾਤੀ ਆ ਤੇ ਫਟਾਫਟ ਬੱਚਿਆਂ ਨੂੰ ਚੱਕ ਕੇ ਤੇ ਮੁੜਨਾ, ਫਿਰ ਸ਼ਾਮ ਨੂੰ ਦਿੱਲੀ ਜਾਣਾ ਹੈ। ਇੱਥੇ ਰੁਕ ਗਏ ਆ ਤੇ ਇੱਥੇ ਆਉਣਗੇ ਤੇ ਇੱਥੋਂ ਲੈ ਕੇ ਚਲੇ ਜਾਵਾਂਗੇ। ਸੱਜਣੋ, ਆਪਾਂ ਮਾਲਕਾਂ ਨੂੰ ਚੱਕ ਲਿਆ। ਸਤਿ ਸ੍ਰੀ ਅਕਾਲ ਕਰੋ ਜੀ।
ਸਤਿ ਸ੍ਰੀ ਅਕਾਲ।
ਕਾਕੇ, ਸੀਟ ਦੇ ਪਿੱਛੇ ਕਿਉਂ ਲੁਕਦੇ ਹੋ? ਸਾਹਮਣੇ ਆਓ, ਦੰਦ ਪੜੂ। ਹੀ ਹੀ। ਤੇ ਕਾਹਲੀ ਕਾਹਲੀ ਸੀਗੀ ਇਹਨਾਂ ਨੂੰ, ਜਿਵੇਂ ਟੋਲ ਤੇ ਬੁਲਾ ਲਿਆ ਤੇ ਟੋਲ ਤੋਂ ਆਪਾਂ ਪਿਕ ਕਰ ਲਿਆ। ਤੇ ਕਿਵੇਂ ਰਹੀਆਂ ਛੁੱਟੀਆਂ?
ਵਧੀਆ।
ਤੇ ਮੁੰਡਾ ਸਾਡਾ ਰਿਜ਼ਲਟ ਤੋਂ ਪਾਸ ਹੋਣ ਤੋਂ ਬਾਅਦ ਚ ਇਹ ਮੈਨੂੰ ਪਹਿਲੇ ਦਿਨ ਮਿਲੇ ਆ ਤੇ ਮੈਂ ਇਹਨਾਂ ਨੂੰ ਵਧਾਈਆਂ ਦਿੱਤੀਆਂ। ਤੇ ਮੁੰਡੇ ਨੇ ਕਿੰਨੇ ਪਰਸੈਂਟ ਲਏ ਨੰਬਰ?
92।
92% ਨਾਲ ਮੁੰਡਾ ਸਾਡਾ ਪਾਸ ਹੋਇਆ। ਤੇ ਕਾਕਾ ਜੀ ਤੁਸੀਂ?
100।
ਓ ਵਾਓ, ਕੁੜੀ ਸਾਡੀ 100% ਲੈ ਗਈ ਨੰਬਰ ਤੇ ਵਧੀਆ ਨੰਬਰਾਂ ਨਾਲ ਪਾਸ ਹੋਏ ਆ। ਤੇ ਤੇਰੇ ਕਾਕਾ 8% ਕਿਉਂ ਘਟੇ ਆ?
ਪਤਾ ਨਹੀਂ।
ਕਿੰਨੀਆਂ ਗਲਤੀਆਂ ਕੀਤੀਆਂ ਸੀ?
ਮੈਂ ਆਪਣੇ ਪੇਪਰ ਹੀ ਨਹੀਂ ਦਿਖਾਏ।
ਪਰ ਅੱਗੇ ਤੋਂ ਗਲਤੀਆਂ ਨਹੀਂ ਹੋਣੀਆਂ ਚਾਹੀਦੀਆਂ ਪੁੱਤ। ਮੈਂ ਤੈਨੂੰ ਕਿਹਾ ਸੀ ਕਿ ਆਪਾਂ 100 ਤੋਂ ਉੱਪਰ ਲੈਣੇ ਆ।
ਪਾਪਾ, ਉਹ ਆ ਹੀ ਨਹੀਂ ਸਕਦੇ।
ਆ ਕਿਉਂ ਨਹੀਂ ਸਕਦੇ? ਮੇਰੇ ਨਾਲ ਇਹਨੇ ਪ੍ਰੋਮਿਸ ਕੀਤੀ ਸੀ ਕਿ 100 ਤੋਂ ਵੀ ਉੱਪਰ ਲਵਾਂਗੇ, ਪਰ 100 ਤੋਂ ਉੱਪਰ ਤਾਂ ਕੀ, ਇਹ ਤਾਂ 100 ਤੱਕ ਵੀ ਨਹੀਂ ਪਹੁੰਚਿਆ।
ਪਾਪਾ, ਮੈਂ
ਉਹ ਮੇਰਾ ਛੋਟਾ ਕਾਕਾ ਤਾਂ ਜਿੱਤ ਗਿਆ 100% ਪੂਰੇ ਦੇ ਪੂਰੇ। ਆ ਜਾਂਦੀ ਮੇਰੇ ਵੀਰੋ, ਚੰਡੀਗੜ੍ਹ ਨੰਬਰ ਆ ਕਹਿੰਦੇ ਕ੍ਰਿਸਟਾ ਦਾ। ਕ੍ਰਿਸਟਾ ਬਹੁਤ ਵਧੀਆ ਗੱਡੀ ਆ ਮੇਰੇ ਵੀਰੋ, ਬਹੁਤ ਆਰਾਮਦਾਇਕ ਆ, ਬਹੁਤ ਕੰਫਰਟੇਬਲ ਗੱਡੀ ਆ ਮੇਰੇ ਵੀਰੋ। ਹੋ ਜਾਂਦੀ ਓ ਮੇਰੇ ਵੀਰੋ। ਚਲੋ ਕਾਕੇ, ਹੁਣ ਤੁਸੀਂ ਕਰੋ ਕਮੈਂਟਰੀ।
ਮੇਰੇ ਵੀਰੋ।
ਆ ਡਿਫੈਂਡਰ ਤੇ ਕਰੋ, ਜਿਹੜੀ ਡਿਫੈਂਡਰ ਜਾਂਦੀ ਆ।
ਮੇਰੇ ਵੀਰੋ, ਅੱਗੇ ਜਾਂਦੀ ਆ ਡਿਫੈਂਡਰ, ਇਹਦਾ ਨੰਬਰ ਹੈਗਾ PB-04।
ਮੇਰੇ ਵੀਰੋ, ਇਹ ਬਹੁਤ ਵਧੀਆ ਗੱਡੀ ਆ।
ਓ ਬੱਲੇ, ਓ ਬੱਲੇ, ਓ ਛਾ ਗਿਆ ਮੇਰਾ ਪੁੱਤ ਓਏ। ਕਹਿੰਦੇ ਓ ਇੱਧਰ ਵੱਡੇ ਨੂੰ ਆਉਂਦੀ ਨਹੀਂ ਕਮੈਂਟਰੀ ਕਰਨੀ ਮੇਰੇ ਵੀਰੋ। ਕਾਕੇ, ਕਰਕੇ ਦੇਖੋ ਤੁਸੀਂ। ਚਲੋ ਛੋਟੇ ਬੱਚੇ, ਸ਼ੁਰੂ ਕਰੋ ਕਮੈਂਟਰੀ।
ਮੈਂ?
ਹਾਂਜੀ।
ਮੇਰੇ ਵੀਰੋ, ਅੱਗੇ ਜਾਂਦੀ ਆ ਥਾਰ, ਇਹਦਾ ਨੰਬਰ ਹੈਗਾ PB 0 100।
ਓ ਬੱਲੇ, ਬੱਲੇ।
ਵਧੀਆ ਗੱਡੀ ਆ, ਸਸਤੇ ਚ ਮਿਲ ਜੂਗੀ।
<laughs> ਸਸਤੇ 'ਚ ਮਿਲ ਜੂ ਮੇਰੇ ਵੀਰੋ। ਹਾਂਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵੀਰੋ?
ਕੁਛ ਨਹੀਂ।
ਚੱਲ ਤੂੰ ਬੀਟ ਬਾਕਸਿੰਗ ਕਰੀਂ। ਕਾਕੇ ਸਾਡੇ ਨੂੰ ਨੀਂਦ ਆ ਗਈ ਤੇ ਵਿਚਾਰੀ ਦੇਖੋ ਕਿਵੇਂ ਬੈਲਟਾਂ ਬੁਲਟਾਂ ਲਾ ਕੇ ਪਈ ਆ। ਅੱਜ ਅਸੀਂ ਤਿੰਨਾਂ ਨੇ ਬੈਲਟਾਂ ਲਾਈਆਂ ਮੇਰੇ ਵੀਰੋ।